ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਹੈ ਜੀ ਮੁੰਡੇ ਅਤੇ ਕੁੜੀਆਂ ਦੇ ਜੱਟ ਸਿੱਖ ਪਰਿਵਾਰ ਤੋਂ। ਇਹ ਚੈਨਲ ਜੱਟ ਸਿੱਖ ਪਰਿਵਾਰ ਦੇ ਨਾਂ ਤੇ ਹੀ ਰਿਸ਼ਤਿਆਂ ਦਾ ਰੱਖਿਆ ਗਿਆ ਸੀ ਜੀ। ਇਸ ਚੈਨਲ ਤੇ ਜੱਟ ਸਿੱਖ ਪਰਿਵਾਰ ਦੇ ਹੀ ਵਧੇਰੇ ਰਿਸ਼ਤੇ ਪਾਏ ਜਾਂਦੇ ਆ ਜੀ। ਹਰ ਇੱਕ ਰਿਸ਼ਤੇ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡੇ ਇਸ ਚੈਨਲ ਤੇ ਹਰ ਇੱਕ ਜਾਤੀ ਦੇ ਰਿਸ਼ਤਿਆਂ ਦੀ ਐਡ ਲਗਵਾਈ ਜਾਂਦੀ ਹੈ ਜੀ। ਐਡ ਲਗਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤੇ ਐਡ ਲੱਗੀ ਹੋਈ ਦੇ ਮੁਤਾਬਕ ਸਾਡੇ ਵੱਲੋਂ ਮੈਚ ਕਰਕੇ ਦਿੱਤੇ ਜਾਂਦੇ ਆ ਜੀ। ਰਿਸ਼ਤੇ ਬਹੁਤ ਹੀ ਚੰਗੇ ਪਰਿਵਾਰ ਤੋਂ ਹੁੰਦੇ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਮੇਰੇ ਵੀਰ ਭਾਈ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੇ ਵੱਲੋਂ ਰਿਸ਼ਤੇ ਕਰਵਾਏ ਜਾਂਦੇ ਆ ਜੀ। ਅਸੀਂ ਆਪ ਵੀ ਨਾਲ ਪਰਿਵਾਰ ਦੇ ਜਾ ਕੇ ਜਾਂਚ ਪੜਤਾਲ ਕਰਦੇ ਹਾਂ ਜੀ। ਰਿਸ਼ਤਾ ਹੈ ਜੀ ਹੁਣ 2032 ਫਾਈਲ ਨੰਬਰ, 21 22 ਤਰੀਕ ਦੇ ਬਹੁਤ ਵਧੀਆ ਪਰਿਵਾਰ ਦੇ ਰਿਸ਼ਤੇ ਹੈ ਜੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਮਊਆਣਾ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਸਿੱਧੂ। Date of birth 10/6/1992, height 5 foot 7 inch, study plus 2 pass, job mechanical, rotation 6 month duty, 1 ਛੁੱਟੀ, ਸੈਲਰੀ 7 ਤੋਂ 8 ਲੱਖ ਪਰ ਈਅਰ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ, ਭਾਬੀ, ਦੋ ਸਿਸਟਰ ਮੈਰਿਡ। ਜ਼ਮੀਨ 1 ਕਿੱਲਾ ਜੀ, ਦੋ ਹਾਊਸ ਇਨ ਮਊਆਣਾ। ਵੱਡਾ ਭਰਾ ਮੈਰਿਡ ਆ, ਦੋ ਭਰਾਵਾਂ ਕੋਲ ਜ਼ਮੀਨ 2 ਕਿੱਲੇ ਆ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ, ਦੋ ਪਲਾਟ, ਦੋ ਘਰੇ ਵਧੀਆ, ਦੋ ਪਲਾਟ ਨੇ, ਦੋ ਘਰ ਵਧੀਆ ਬਣੇ ਹੋਏ ਨੇ। ਜਿਸ ਮੁੰਡੇ ਲਈ ਰਿਸ਼ਤਾ, ਉਹ ਮੁੰਡਾ ਇਸ ਟਾਈਮ ਦੁਬਈ 'ਚ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ, ਫੈਮਿਲੀ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ। ਮੰਗ ਕੋਈ ਨਹੀਂ, ਕੁੜੀ ਚਾਹੇ ਗਰੀਬ ਘਰ ਤੋਂ ਹੋਵੇ। ਕੁੜੀ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ ਜੀ। ਕੁੜੀ ਘਰ ਦਾ ਨਾਲ ਕੰਮਕਾਰ ਜਾਣਦੀ ਹੋਵੇ, ਥੋੜਾ ਬਹੁਤਾ ਪੜ੍ਹੀ ਲਿਖੀ ਹੋਵੇ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਆਪ ਸੰਪਰਕ ਕਰ ਸਕਦੇ ਹੋ, 88663 31912। ਰਿਸ਼ਤੇ ਲਓ ਜੀ ਨੰਬਰਾਂ ਸਮੇਤ ਮੁੰਡਿਆਂ ਦੇ। ਅਗਲਾ ਰਿਸ਼ਤਾ ਆਇਆ ਜੀ, 2033 ਫਾਈਲ ਨੰਬਰ ਹੈ ਜੀ।
ਜ਼ਿਲ੍ਹਾ ਕਰਨਾਲ, ਸਟੇਟ ਹਰਿਆਣਾ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਵਿਰਕ। ਡੇਟ ਆਫ ਬਰਥ 18/11/1995 the born. Height 5 foot 9 inch. Study graduation pass, ਨਾਲ ਕੰਪਿਊਟਰ ਦਾ ਕੋਰਸ ਕਰਿਆ 3 ਸਾਲ ਦਾ। ਪਰਿਵਾਰ 'ਚ ਮਾਤਾ, ਪਿਤਾ, ਦੋ ਬੇਟੇ ਨੇ। ਵੱਡੀ ਭੈਣ ਮੈਰਿਡ ਆ, ਵੱਡੀ ਭੈਣ ਆ ਜੀ। ਬੱਚੇ ਹਜੇ ਅਨਮੈਰਿਡ ਆ ਦੋਵੇਂ। ਜ਼ਮੀਨ 10 ਕਿੱਲੇ ਆ। ਘਰ-ਬਾਰ ਵਧੀਆ ਬਣਿਆ ਹੋਇਆ। 10 ਸ਼ਾਪਸ ਔਨ ਰੈਂਟ ਤੇ, ਸੱਤ ਦੁਕਾਨਾਂ ਨੇ ਜੀ, ਉਹ ਰੈਂਟ ਤੇ ਦਿੰਦੇ ਆ। ਇੱਕ ਮੁੰਡੇ ਦੀ ਭੈਣ ਆ, sister in Canada PR, residence of Jalmana in Karnal district, Haryana. ਪੰਜ ਦੁਕਾਨਾਂ ਤੇ ਚਾਰ ਵੱਡੇ ਸ਼ੋਰੂਮ ਆ। ਆਟਾ ਚੱਕੀ ਵੀ ਹੈ ਜੀ ਇਹਨਾਂ ਦੀ ਆਪਣੀ। ਮੁੰਡਾ ਸਿੱਖ ਸਰਦਾਰ ਹੈ, ਫੈਮਿਲੀ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ। ਮਾਤਾ ਤੇ ਪਿਤਾ ਨੇ ਅੰਮ੍ਰਿਤ ਛਕਿਆ ਹੋਇਆ। ਫਾਦਰ ਸਾਹਿਬ ਅਖੰਡ ਅਖੰਡ ਪਾਠੀ ਨੇ, ਪਾਠ ਕਰਦੇ ਆ ਜੀ ਉਹ। ਬਹੁਤ ਵਧੀਆ ਮੁੰਡੇ ਦੀ ਫੈਮਿਲੀ ਤੋਂ ਰਿਸ਼ਤਾ ਹੈ ਜੀ। ਕੁੜੀ ਦਾ ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਸ਼ਾਕਾਹਾਰੀ ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਵਧੀਆ ਪੜ੍ਹੀ ਲਿਖੀ ਤੇ ਗੁਰਸਿੱਖੀ ਵਿੱਚ ਹੋਵੇ, ਸਿਆਣੀ ਤੇ ਸਮਝਦਾਰ, ਘਰ ਦਾ ਕੰਮਕਾਰ ਜਾਣਦੀ ਹੋਵੇ, ਸਿਲਾਈ ਕਢਾਈ ਦਾ ਕੰਮ ਵਧੀਆ ਕਰਦੀ ਹੋਵੇ, ਬਹੁਤ ਵਧੀਆ ਗੱਲ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 99929 27237। ਅਗਲਾ ਰਿਸ਼ਤਾ ਆਇਆ ਜੀ 2034 ਫਾਈਲ ਨੰਬਰ, ਜ਼ਿਲ੍ਹਾ ਕਰਨਾਲ, ਸਟੇਟ ਹਰਿਆਣਾ। ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਵਿਰਕ। ਡੇਟ ਆਫ ਬਰਥ 28 ਤਰੀਕ ਤੀਜਾ ਮਹੀਨਾ 1994 ਦਾ ਬੋਰਨ। ਹਾਈਟ 5 ਫੁੱਟ 4 ਇੰਚ। ਸਟੱਡੀ ਕਰੀ ਹੈ ਪਲੱਸ 2 ਪਾਸ, ਕਰਨਾਲ ਚ ਪੜ੍ਹਾਈ ਕਰੀ ਹੈ ਜੀ ਇਹ। ਉਸ ਤੋਂ ਬਾਅਦ ਬੀਐਸਸੀ ਨਰਸਿੰਗ ਦੀ ਪੜ੍ਹਾਈ ਕਰੀ ਸੀ ਕਲਪਨਾ ਚਾਵਲਾ ਕਰਨਾਲ ਤੋਂ ਪੜ੍ਹਾਈ। ਨਰਸਿੰਗ ਡਿਗਰੀ ਕੈਨੇਡਾ ਤੋਂ ਕਰੀ ਸੀ। ਅੱਗੇ ਵੀ ਪੜ੍ਹਾਈ ਕਰ ਰਹੀ ਹੈ ਲੜਕੀ, ਲਾਇਸੈਂਸ ਲੈਣ ਲਈ ਹਸਪੀਟਲ ਦੀ ਜੀ। ਕੁੜੀ ਕੈਨੇਡਾ ਦੀ ਪੀਆਰ ਆ। ਪਰਿਵਾਰ 'ਚ ਮਾਤਾ, ਪਿਤਾ, ਦੋ ਭਰਾ ਨੇ। ਕੁੜੀ ਘਰਦਿਆਂ ਦੀ ਕੱਲੀ ਕੱਲੀ ਆ। ਰਿਸ਼ਤਾ ਚਾਹੀਦਾ ਮੁੰਡੇ ਦਾ ਵਧੀਆ ਪਰਿਵਾਰ ਤੋਂ। ਮੁੰਡੇ ਨੂੰ ਜ਼ਮੀਨ 15 ਤੋਂ 20 ਕਿੱਲੇ ਤੱਕ ਹੋਵੇ ਜੀ। ਜੇਕਰ ਪੰਜਾਬ ਤੋਂ ਹੋਵੇ ਰਿਸ਼ਤਾ, ਏਰੀਆ ਨੇੜੇ ਤੇੜੇ ਤੋਂ ਰਿਸ਼ਤਾ ਹੀ ਹੋਵੇ ਜਾਂ ਫਿਰ ਜ਼ਿਲ੍ਹੇ ਅਕੋਰਡਿੰਗ। ਫੈਮਿਲੀ ਵੈਸ਼ਨੂ ਹੋਵੇ ਲੜਕੇ ਦੀ ਤੇ ਮੁੰਡਾ ਪੱਗ ਬੰਨ੍ਹਦਾ ਹੋਵੇ, ਗੁਰਸਿੱਖ ਪਰਿਵਾਰ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਆ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਕੁੜੀ ਦਾ। ਮੁੰਡਾ ਬਿਲਕੁਲ ਵੈਸ਼ਨੂ ਹੋਵੇ, ਨਸ਼ੇ ਪੱਤੇ ਤੋਂ ਦੂਰ ਹੋਵੇ, ਘਰ-ਬਾਰ ਸੋਹਣਾ ਬਣਿਆ ਹੋਵੇ ਜੀ। ਜਾਂ ਫਿਰ ਰਿਸ਼ਤਾ ਕੈਨੇਡਾ ਤੋਂ ਹੋਵੇ, ਚਾਹੇ ਮੁੰਡਾ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਪਰਿਵਾਰ ਦਾ ਤੁਸੀਂ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ 2035 ਫਾਈਲ ਨੰਬਰ, ਰਿਸ਼ਤਾ ਹੈ ਜ਼ਿਲ੍ਹਾ ਅੰਮ੍ਰਿਤਸਰ ਤੋਂ ਕੁੜੀ ਦਾ। ਕਾਸਟ ਹੈ ਜੱਟ ਸਿੱਖ, ਗੋਤ ਆਹਲੂਵਾਲੀਆ, ਉਮਰ 28 ਸਾਲ, ਹਾਈਟ 5 ਫੁੱਟ 6 ਇੰਚ, ਪੜ੍ਹਾਈ MBA, BSc ਕਰੀ ਹੈ ਨਾਲ। ਪਰਿਵਾਰ 'ਚ ਮਾਤਾ ਪਿਤਾ ਤੇ ਭਰਾ ਅਨਮੈਰਿਡ ਆ, ਉਹ ਐਡਵੋਕੇਟ ਹੈ ਜੀ ਭਰਾ। ਫਾਦਰ ਸਾਹਿਬ ਡਾਕਟਰ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਅੰਮ੍ਰਿਤਸਰ ਜ਼ਿਲ੍ਹੇ ਤੋਂ ਹੋਵੇ, ਲੋਕਲ ਰਿਸ਼ਤਾ ਹੋਵੇ ਜੀ। ਜ਼ਮੀਨ 5 ਕਿੱਲੇ ਤੱਕ ਆਉਂਦੀ ਹੋਵੇ। ਜੇ ਜ਼ਮੀਨ ਨਹੀਂ ਤਾਂ ਆਪਣਾ ਆਪਦਾ ਕਾਰੋਬਾਰ ਵਧੀਆ ਹੋਵੇ ਜਾਂ ਫਿਰ ਪ੍ਰਾਈਵੇਟ ਨੌਕਰੀ ਹੋਵੇ। ਘਰ-ਬਾਰ ਵਧੀਆ ਹੋਵੇ ਜੀ। ਮੁੰਡਾ ਸਰਦਾਰ ਹੋਵੇ, ਕਾਸਟ ਜੱਟ ਸਿੱਖ ਜਾਂ ਫਿਰ ਖੱਤਰੀ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 2035 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 2036 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਜਟਾਣਾ, date of birth 20/3/1993, study BSc nursing ਕਰੀ ਹੈ, ਨਾਲ ਡਿਪਲੋਮਾ ਕਰਿਆ 4 ਸਾਲ ਦਾ, ਹਾਈਟ 5 ਫੁੱਟ 4 ਇੰਚ। ਰਿਸ਼ਤਾ ਚਾਹੀਦਾ ਅੰਮ੍ਰਿਤਧਾਰੀ ਮੁੰਡੇ ਦਾ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਮੁੰਡਾ ਕੈਨੇਡਾ ਦਾ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਕੁੜੀ ਇੰਡੀਆ ਹੈ, ਪੜ੍ਹਾਈ ਵਧੀਆ ਕਰੀ ਹੈ। ਮੁੰਡੇ ਦੀ ਸਾਰੀ ਫੈਮਿਲੀ ਵੈਸ਼ਨੂ ਹੋਵੇ। ਜ਼ਮੀਨ ਮੁੰਡੇ ਨੂੰ 5 ਕਿੱਲੇ ਤੱਕ ਆਉਂਦੀ ਹੋਵੇ ਜਾਂ ਫਿਰ 3 ਕਿੱਲੇ ਤੱਕ ਪੱਕਾ ਪੱਕਾ ਜ਼ਮੀਨ ਆਉਂਦੀ ਹੋਵੇ। ਬਾਕੀ ਘਰ-ਬਾਰ ਵਧੀਆ ਹੋਵੇ, ਇੰਡੀਆ ਪਾਇਆ ਪਾਇਆ ਹੋਵੇ ਜੀ। ਪਰਿਵਾਰ ਮਿਲ ਵਰਤਣ ਵਾਲਾ ਹੋਵੇ ਜੀ। ਕੁੜੀ ਦੀ ਸਾਰੀ ਫੈਮਿਲੀ ਅੰਮ੍ਰਿਤਧਾਰੀ ਆ। ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 2036 ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 2037 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ, date of birth 1/5/1994, divorce after 10 day ਬਾਅਦ। ਕੁੜੀ ਦਾ ਡਿਵੋਰਸ ਹੋਇਆ ਹੋਇਆ 10 ਦਿਨਾਂ ਬਾਅਦ ਜੀ। Father retire from govt gazette officer job, mother housewife ਆ, ਹਾਈਟ 5 ਫੁੱਟ 3 ਇੰਚ, ਬ੍ਰਦਰ ਇੱਕ ਮੈਰਿਡ ਹੈ ਜੀ। Qualification MSc math, BEd, job private teacher in reputed school Amritsar. Need boy govt or private job boy, 5 ਤੋਂ 10 ਕਿੱਲੇ ਜ਼ਮੀਨ ਤੋਂ ਘੱਟ ਨਾ ਹੋਵੇ ਜੀ। ਸਿਰਫ ਅੰਮ੍ਰਿਤਸਰ ਸਿਟੀ, ਬਟਾਲਾ, ਫਤਿਹਗੜ੍ਹ ਚੂੜੀਆਂ ਵਾਲਾ ਕੰਟੈਕਟ ਕਰਨ ਜੀ। ਰਿਸ਼ਤਾ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੋਵੇ। ਬਾਕੀ ਵਿਆਹ ਪੂਰਾ ਵਧੀਆ ਕਰਨਾਗਾ। ਜੇਕਰ ਮੁੰਡਾ ਅਨਮੈਰਿਡ ਹੋਵੇ ਤਾਂ ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਬਹੁਤ ਵਧੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੈਗਾ। ਰਿਸ਼ਤਾ ਸਿਰਫ ਪੰਜਾਬ ਰਹਿੰਦੇ ਮੁੰਡੇ ਨਾਲ ਹੀ ਕਰਨਾ ਇਸ ਪਰਿਵਾਰ ਨੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 2037 ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 2038 ਫਾਈਲ ਨੰਬਰ, ਜ਼ਿਲ੍ਹਾ ਮੋਹਾਲੀ ਤੋਂ ਆ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ। Date of birth 15/6/1992, height 5 foot 8 inch, study plus 2 ਪਾਸ। ਪਰਿਵਾਰ 'ਚ ਮਾਤਾ ਜੀ ਆ, ਫਾਦਰ ਸਾਹਿਬ ਐਕਸਪਾਇਰ ਆ, ਮਾਤਾ ਜੀ ਹਾਊਸ ਵਾਈਫ ਨੇ। ਤਿੰਨ ਭਰਾ ਨੇ, ਇੱਕ ਭਰਾ ਇਟਲੀ ਗਿਆ ਹੋਇਆ ਹੈਗਾ, ਵੱਡਾ ਭਰਾ ਮੈਰਿਡ ਆ। ਜਿਸ ਲਈ ਰਿਸ਼ਤਾ, ਉਹ ਮੁੰਡਾ ਅਨਮੈਰਿਡ ਆ। ਤਿੰਨ ਭਰਾਵਾਂ ਕੋਲ ਜ਼ਮੀਨ 35 ਕਿੱਲੇ ਆ, ਘਰ-ਬਾਰ ਵਧੀਆ ਪਾਇਆ ਹੋਇਆ ਹੈਗਾ, ਕੋਠੀ ਬਣੀ ਆ ਵਧੀਆ, ਉਹਦਾ ਸ਼ਹਿਰੀ ਪ੍ਰਾਪਰਟੀ ਵੀ ਆ। ਮੁੰਡਾ ਮੋਨਾ, ਵਧੀਆ ਸੋਹਣਾ ਸੁਨੱਖਾ, ਨਸ਼ੇ ਪੱਤੇ ਤੋਂ ਰਹਿਤ ਆ, ਫੈਮਿਲੀ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ, ਕੁੜੀ ਸਿੰਪਲ ਹੋਵੇ, ਘਰ-ਬਾਰ ਸਾਂਭਣ ਵਾਲੀ, ਮੁੰਡਾ ਖੇਤੀਬਾੜੀ ਕਰਦਾ ਹੈਗਾ, ਸਿਆਣੀ ਤੇ ਸਮਝਦਾਰ ਹੋਵੇ, ਨਾਲ ਪੜ੍ਹਾਈ ਪਲੱਸ 2 ਜਾਂ ਫਿਰ ਗ੍ਰੈਜੂਏਸ਼ਨ ਤੱਕ ਕਰੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 88723 31074। ਅਗਲਾ ਰਿਸ਼ਤਾ ਆਇਆ 20 2039 ਫਾਈਲ ਨੰਬਰ, ਜ਼ਿਲ੍ਹਾ ਮੋਹਾਲੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ। ਕੁੜੀ ਦਾ ਰਿਸ਼ਤਾ ਹੈ ਜੀ ਮੋਹਾਲੀ ਤੋਂ। ਡੇਟ ਆਫ ਬਰਥ 14/8/1991 the born, height 5 foot 2 inch, study BTech in electronic communication, country Canada, status PR ਹੈ ਜੀ। ਫਾਦਰ ਫਾਰਮਰ ਨੇ, 40 ਕਿੱਲੇ ਜ਼ਮੀਨ ਆ ਉਹਨਾਂ ਕੋਲ ਆਪਣੀ। ਮਦਰ ਹਾਊਸ ਵਾਈਫ ਆ। One brother in Canada, live in Kharar, Mohali, Punjab. ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਕੈਨੇਡਾ ਦੀ ਪੀਆਰ ਆ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ। ਮੁੰਡੇ ਨੂੰ ਜ਼ਮੀਨ 15 ਤੋਂ 20 ਕਿੱਲੇ ਤੱਕ ਹੋਵੇ ਜੀ। ਮੁੰਡਾ ਕੈਨੇਡਾ ਦਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਬਾਕੀ ਨਸ਼ੇ ਪੱਤੇ ਤੋਂ ਰਹਿਤ ਹੋਵੇ, ਫੈਮਿਲੀ ਵਧੀਆ ਹੋਵੇ ਮੁੰਡੇ ਦੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ 2040 ਫਾਈਲ ਨੰਬਰ, ਜ਼ਿਲ੍ਹਾ ਤਰਨਤਾਰਨ, ਏਰੀਆ ਪੱਟੀ ਸ਼ਹਿਰ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ 1999 the born, height 6 ਫੁੱਟ, ਪੜ੍ਹਾਈ ਪਲੱਸ 2 ਪਾਸ ਇੰਡੀਆ ਤੋਂ, ਉਸ ਤੋਂ ਬਾਅਦ ਬਾਕੀ ਪੜ੍ਹਾਈ ਆਸਟ੍ਰੇਲੀਆ ਜਾ ਕੇ ਕਰ ਰਿਹਾ ਹੈਗਾ ਮੁੰਡਾ। ਮੁੰਡਾ ਸਟੱਡੀ ਬੇਸ ਤੇ ਆਸਟ੍ਰੇਲੀਆ ਗਿਆ ਹੋਇਆ ਹੈਗਾ। ਪਰਿਵਾਰ 'ਚ ਮਾਤਾ ਪਿਤਾ, ਭੈਣ ਮੈਰਿਡ, ਆਸਟ੍ਰੇਲੀਆ ਪੀਆਰ। ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ। ਫਾਦਰ ਸਾਹਿਬ ਸਰਵਿਸ ਕਰਦੇ ਆ ਸ਼੍ਰੋਮਣੀ ਕਮੇਟੀ 'ਚ ਤੇ ਮੈਨੇਜਰ ਨੇ ਜੀ। ਮਾਤਾ ਜੀ ਹਾਊਸ ਵਾਈਫ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਜ਼ਮੀਨ 4 ਕਿੱਲੇ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਹੋਵੇ, ਆਸਟ੍ਰੇਲੀਆ ਦੀ ਪੀਆਰ ਹੋਵੇ। ਪਹਿਲ ਆਸਟ੍ਰੇਲੀਆ ਦੀ ਪੀਆਰ ਨੂੰ ਹੈ ਜੀ, ਜਾਂ ਫਿਰ ਕੁੜੀ ਸਟੱਡੀ ਬੇਸ ਤੇ ਗਈ ਹੋਵੇ ਆਸਟ੍ਰੇਲੀਆ, ਜਾਂ ਫਿਰ ਲੜਕੀ ਦੇ ਬੈਂਡ ਆਏ ਹੋਣ 7, ਨਾਲ ਡਿਗਰੀ ਦੀ ਪੜ੍ਹਾਈ ਕਰੀ ਹੋਵੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਕਾਸਟ ਸਿਰਫ ਜੱਟ ਸਿੱਖ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 62837 72752।
ਜੇਕਰ ਐਡ ਸੁਣਦੇ ਸਾਰ ਕਿਸੇ ਨੂੰ ਰਿਸ਼ਤੇ ਦੀ ਸਮਝ ਨਾ ਆਵੇ ਜਾਂ ਫਿਰ ਰੁਕ ਕੇ ਤੁਸੀਂ ਫਾਈਲ ਨੰਬਰ ਨੋਟ ਕਰਕੇ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਫਾਈਲ ਨੰਬਰ ਦੇ ਹਿਸਾਬ ਨਾਲ ਤੁਸੀਂ ਸਾਨੂੰ ਬਾਇਓਡਾਟਾ ਤੇ ਪਿਕ WhatsApp number ਤੇ ਭੇਜਣਾ ਗਾ ਜੀ। ਕਾਲ ਕਰਨ ਦਾ ਸਮਾਂ ਜੀ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੈ ਜੀ। ਇਸ ਦੇ ਅੰਦਰ ਅੰਦਰ ਤੁਸੀਂ ਸਾਡੇ ਤੋਂ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ ਜੀ, ਨਾਲ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।